ਦੇਖ ਲਓ ਆ ਮਾਂਸ਼ੂ ਆ ਯੂਰੀਏ ਤੋਂ ਬਣਾਉਂਦਾ ਪਨੀਰ ਆ ਪਿਆ ਰਾ ਉੱਤੇ ਕੋਠੇ ਤੇ ਡਰਦਾ ਨਾ, ਸਿਹਤ ਵਿਭਾਗ ਵਾਲੇ ਆ ਗਏ, ਉੱਤੇ ਲੈ ਆਇਆ। ਆ ਦੇਖੋ ਕੈਮੀਕਲ, ਸੁੱਕਾ ਦੁੱਧ ਪੁਰਾਣਾ, ਡੇਟਾਂ ਲੰਘੀਆਂ ਹੋਈਆਂ, ਡਿਟਰਜੈਂਟ। ਆ ਦੇਖੋ ਆ ਕੈਮੀਕਲ ਵਾਲਾ ਆ ਸੁੱਕਾ ਦੁੱਧ ਪਾਉਣ ਵਾਲਾ ਪਨੀਰ ਚ।
ਕਰੋ ਕਰੋ ਢੇਰੀ ਵੀ ਢੇਰੀ ਕਰ ਢੇਰੀ ਕਰ ਲਈ।
ਢੇਰੀ ਕਰ ਦੇ।
ਕਰੋ ਕਰੋ ਹਾਂ, ਬਸ ਅਫਸਰ ਆ ਜਾਣ ਮਾੜਾ ਸਾਹਮਣੇ ਕਰ ਦਿੰਨੇ ਆ। ਆ ਲੈਣ ਦੋ ਟੀਮ ਨੂੰ ਫਿਰ ਕੋਈ ਨਹੀਂ ਉਹਨਾਂ ਨੇ ਕਹਿਣਾ।
ਆ ਦੇਖ ਲਓ ਆਹ ਕੁਝ ਪਿੰਡ ਬੋਪਾਰਾਏ ਕਲਾਂ ਵਾਲਿਆਂ ਨੂੰ ਖਵਾਉਂਦਾ, ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਵੀ ਸਾਵਧਾਨ ਹੋ ਜਾਓ।
ਇਹ ਕਿੱਥੇ ਜਾਊ ਭੱਜ ਕੇ, ਕੋਈ ਨਹੀਂ।
ਮਾਂਸ਼ੂ ਦੀ ਦੁਕਾਨ ਪਿੰਡ ਬੋਪਾਰਾਏ ਕਲਾਂ, ਆਹ ਹਾਲ ਆ ਦੇਖ ਲਓ ਪਿੰਡ ਵਾਲਿਓ। ਆ ਤੁਹਾਨੂੰ ਮਾਰਨਾ ਨਹੀਂ ਤਾਂ ਕੀ ਕਰਨਾ। ਆ ਯੂਰੀਆ ਓਏ, ਆ ਮਾਂਸ਼ੂ ਆ ਯੂਰੀਆ ਕੀ ਕਰਦਾ ਉਹਨਾਂ ਤੇਰੇ ਖੇਤੀ ਕਰਦਾ ਤੂੰ?
ਰੱਖਿਆ ਕਿਸੇ ਨੇ ਰੱਖਿਆ।
ਰੱਖਿਆ ਕਿਸੇ ਨੇ, ਏਡੀ ਦੂਰ ਤੇ ਕਿਹਨੇ ਡਰਤਾ? ਆਹ ਪਨੀਰ।
ਪਤਾ ਵੀਰੇ।
ਆਹ ਪਨੀਰ।
ਆ ਕਿਸੇ ਨੇ ਰੱਖਿਆ, ਸਰਪੰਚ ਸਾਹਿਬ, ਆ ਗਲਤ ਕੰਮ ਆ ਜੀ। ਮੈਂ
ਆਹ ਓਏ ਆਹ ਡਿਟਰਜੈਂਟ, ਆਹ ਸੁੱਕਾ ਦੁੱਧ।
ਨਹੀਂਗਾ ਜੀ। ਆ ਮੇਰਾ ਪਨੀਰ ਨਹੀਂਗਾ ਨਾ।
ਇਹ ਏਡੀ ਉੱਤੇ ਕਿਹਨੇ ਰੱਖਤਾ ਯਾਰ? ਤੇਰੇ ਕੈਮਰੇ ਲੱਗੇ ਆ, ਦੇਖ।
ਆ ਗੁਰਿੰਦਰ ਵੀਰੇ, ਕਿਸੇ ਨੇ ਗਲਤ ਰਖਾਇਆ, ਮੇਰਾ ਕੋਈ ਨਹੀਂਗਾ।
ਤੇਰੇ ਕੈਮਰੇ ਲੱਗੇ ਹੋਏ ਆ।
ਤੂੰ ਗਲਤ ਚੱਲਦੇ
ਆਹ ਦੇਖੋ ਜੀ ਯੂਰੀਆ ਪਿਆ ਉਹਦੇ।
ਗੱਲ ਕਰ ਜਿਹਨੇ ਕਰਨੀ ਆ।
ਸਰ ਇੱਧਰ ਆਇਓ ਜੀ।
ਆ ਮੇਰਾ ਨਹੀਂ।
ਆਹ ਸੁੱਕਾ ਦੁੱਧ ਆ ਜੀ।
ਆ
ਆਹ ਡਿਟਰਜੈਂਟ ਆ ਜੀ, ਆਹ ਡਿਟਰਜੈਂਟ ਤੇ ਆਹ ਯੂਰੀਆ ਜੀ।
ਅਟੈਚ ਕਿਹਦੇ ਨਾਲ ਹੁੰਦੀ ਤੇਰੀ ਛੱਤ? ਮੈਨੂੰ ਉਹ ਵੀ ਦੇਖਿਓ ਕਾਹਦਾ ਸਾਰਾ
ਅਟੈਚ ਤਾਂ ਕਿਸੇ ਨਾਲ ਹੁੰਦੀ ਨਹੀਂ ਛੱਤ ਤੇਰੀ ਵੀ ਆਏ ਆ ਗਿਆ।
ਨਹੀਂ ਨਹੀਂ ਸਰ।
ਇਹ ਵਿਭਾਗ ਵਾਲੇ ਮੌਕੇ ਤੇ ਆ, ਇਹਦੀਆਂ ਕੰਪਲੇਂਟਾਂ ਆਉਂਦੀਆਂ ਸੀ ਵੀ ਮਾੜਾ ਸਮਾਨ ਖਵਾਉਂਦਾ, ਇਹਨੇ ਮਾਰਨਾ ਸਾਡਾ ਪਿੰਡ।
ਮੇਰੀ ਆ ਮਗਰ ਮਗਰ ਦਾ ਪਲਾਟ ਆਰ ਬੈਂਕ ਦਾ।
ਉਹ ਭਗਾ ਕੇ ਮਾਰਿਆ ਓਏ, ਉੱਤੇ ਭਗਾ ਕੇ ਮਾਰਿਆ ਉਹਨੇ।
ਰੱਖਿਆ ਹੋਇਆ ਕਿਸੇ ਨੇ।
ਓਏ ਭਗਾ ਕੇ ਮਾਰਿਆ ਉੱਤੇ ਆ ਯੂਰੀਆ ਯਾਰ। ਓਏ ਮਾਰਨਾ ਇਹਨੇ ਪਿੰਡ, ਪਿੰਡ ਮਾਰਨਾ ਮੈਂਬਰ ਸਾਹਿਬ।
ਬਿਲਕੁਲ, ਆ ਪਿਆ ਵਾ ਯੂਰੀਆ।
ਆ ਸੁੱਕਾ ਦੁੱਧ ਦੇਖ ਲਓ, ਆ ਹਾਲਾਤ ਆ ਪਾਉਣ ਦੇ।
ਆ 25
ਆ ਮੇਰਾ ਦੇ ਵਿੱਚ ਕਿਸੇ ਨੇ ਜਾਣ ਕੇ ਰੱਖਿਆ।
ਆ ਈਜ਼ੀ ਆ ਈਜ਼ੀ। ਖਾ ਲਓ ਪਨੀਰ ਇਹਦੇ।
ਗਲਤ ਨਾ ਚੱਲ ਬਾਈ।
9 ਜੂਨ 2000।
ਕੋਈ ਗਲਤ ਨਹੀਂ ਚੱਲਦਾ।
ਮੇਰੇ ਨਾਲ ਗਲਤ।
ਪਿੰਡ ਨੇ ਢਾਹ ਲੈਣਾ ਤੈਨੂੰ, ਮੈਂ ਤੈਨੂੰ ਦੱਸਤੀ ਗੱਲ।
ਪਨੀਰ ਗੰਦਾ ਮੇਰੀ ਦੁਕਾਨ ਦੇ ਵਿੱਚ ਰੱਖਿਆ।
ਕਿਹਨੇ ਰੱਖਦਾ ਆਸੇ ਪਾਸੇ?
ਓਏ ਓ ਸ਼ੁਕਰ ਕਰੋ ਬਾਈ।
ਮੈਂ ਤੇਰੇ ਤੂੰ ਮੂਹਰੇ ਆਏ ਸੀ।
ਪਿੰਡ ਵਾਲਿਆਂ ਨੇ ਬਾਈ ਢਾਹ ਲੈਣਾ ਇਹਨੂੰ, ਜ਼ਹਿਰ ਖਵਾਉਂਦਾ ਪਿੰਡ ਵਾਲੇ ਨੂੰ ਇਹ। ਜ਼ਹਿਰ ਖਵਾਉਣਾ ਤੂੰ। ਸਾਡੇ ਮੁੰਡੇ ਵੀ ਵੇਟ ਲਿਫਟਰ ਇੱਥੋਂ ਲੈ ਕੇ ਜਾਂਦੇ ਆ ਪਨੀਰ ਤੇ ਤੋਂ।
ਮੈਂ ਮੇਰਾ ਪਨੀਰ ਨਹੀਂ।
ਜ਼ਹਿਰ ਖਵਾਉਣਾ ਤੂੰ।
ਮੈਂ ਗੁਰਦੁਆਰੇ ਸੌ ਖਾਨਾ।
ਓਏ ਤੇਰੇ ਲਈ ਗੁਰਦੁਆਰਾ ਕੀ ਆ? ਪਤਾ ਨਹੀਂ ਕਿੱਥੋਂ ਆ ਗਏ ਤੁਸੀਂ ਪਿੰਡ ਚੋਂ, ਇੱਥੇ ਭੈਣ ਚੋਂ ਗੰਦ ਪਾਉਣ ਬੋਪਾ ਰਾਵਾਂ ਚ। ਓਏ ਅਬੇ ਥੱਪੜ ਮਾਰੂ ਮੈਂ।
ਤੂੰ ਥੱਪੜ ਮਾਰ।
ਓਰੇ ਮਾਰ ਲਾ ਥੱਪੜ। ਚੋਰੀ ਵੀ ਕਰਦਾ, ਚੋਰੀ ਵੀ ਕਰਦਾ, ਮੁੜ ਕੇ ਐਂ ਵੀ ਕਰਦਾ।
ਕਿਸੇ ਨੇ ਸਮਾਨ ਰੱਖਿਆ।
ਆਹ ਦੇਖ ਲਓ, ਲੈ ਆਹ ਪਨੀਰ।
ਪਨੀਰ ਆ ਨਾ।
ਆਹ ਦੇਖੋ ਆਲੇ ਦਾਲੇ, ਕਹਿੰਦਾ ਕਿਸੇ ਨੇ ਰੱਖਤਾ। ਕੋਈ ਹੈਗੀ ਆਲੇ ਦਾਲੇ ਰੱਖਣ ਵਾਲੀ? ਇੰਨੀ ਉੱਚੀ ਇਹਨੇ ਦੁਕਾਨ ਪਾਈ ਆ।
ਸਰਪੰਚ ਸਾਹਿਬ, ਮੈਂ ਸਹੁੰ ਖਾ ਕੇ ਕਹਿੰਦਾ, ਜਿੱਥੇ ਮਰਜ਼ੀ ਸਹੁੰ ਖਵਾ ਲਓ, ਆ ਮੇਰਾ ਸਮਾਨ ਨਹੀਂਗਾ।
ਆਹ ਦੇਖ ਲਓ ਕੀ ਹਾਲ ਆ।
ਸਾਲੇ ਝੂਠ ਨਾ ਬੋਲੋ।
ਚਲੋ ਠੀਕ ਆ, ਦੇਖਦੇ ਆ ਹੁਣ ਕਾਰਵਾਈ ਕੀ ਕਰਦਾ ਪ੍ਰਸ਼ਾਸਨ, ਇਹ ਸਿਹਤ ਵਿਭਾਗ ਵਾਲੇ। ਨਹੀਂ ਫਿਰ ਅਗਾਂਹ ਅਸੀਂ ਕਾਰਵਾਈ ਯੂਨੀਅਨ ਵਾਲੇ ਕਰਾਂਗੇ।